ਮੇਰਾ ਨਾਂ ਜੀ ਵਰੁਣ ਮਰਵਾਹਾ ਮਿੱਠੂ ਹੈ ਜੀ। ਤੇ ਇਹ ਹਾਦਸਾ ਪਿਛਲੇ ਮਹੀਨੇ ਜਦੋਂ 9 ਤਰੀਕ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ, ਅਸੀਂ ਉਹਦਾ thanks ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜਿਹੜੇ ਹਲਕਾ ਇੰਚਾਰਜ, ਉਹ ਚੇਅਰਮੈਨ ਪੰਜਾਬ ਰਮਨ ਬਹਿਲ ਜੀ ਸਾਡੇ ਨਾਲ ਨੇ। ਤੇ ਅਸੀਂ ਇਹ ਸਰਕਾਰ ਨੇ ਜੋ ਸਾਡੀ ਮਦਦ ਕੀਤੀ ਹੈ, ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਅਤੇ ਇੱਕ ਸਰਕਾਰ ਅੱਗੇ ਸਿਫਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਵਾਸਤੇ ਲਾਗੂ ਕੀਤੀ ਜਾਵੇ, ਤਾਂ ਕਿ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਇੰਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ, ਤਾਂ ਕਿ ਉਹ ਆਪਣਾ ਜੋ ਵੀ ਥੋੜ੍ਹਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ।
ਪਹਿਲਾਂ ਕਦੀ ਪੰਜਾਬ 'ਚ ਇੱਦਾਂ ਹੋਇਆ ਵੀ ਜਿਹੜਾ ਅੱਗ ਲੱਗੇ ਹੁਣ ਮੁਆਵਜ਼ਾ ਮਿਲਿਆ?
ਅੱਜ ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ, ਕਿਸੇ ਵੀ ਸਰਕਾਰ ਨੇ ਇੱਦਾਂ ਦੀ ਮਦਦ ਨਹੀਂ ਕੀਤੀ। ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇੱਥੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ। ਸਾਨੂੰ ਅਗਾਂਹ ਵੀ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ, ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੇਗੀ।
ਭਾਈ ਦੱਸ ਦਿਓ ਜੀ, ਜਿਹੜੀ ਅੱਜ ਪੰਜਾਬ ਸਰਕਾਰ ਨੇ ਤੁਹਾਡੀ ਮਦਦ ਕੀਤੀ ਹੈ, ਕੀ ਕਹਿਣਾ ਚਾਹੋਗੇ?
ਜੀ, ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ, ਬਹੁਤ ਬਹੁਤ ਸ਼ੁਕਰੀਆ।
ਪੰਜਾਬ 'ਚ ਪਹਿਲਾਂ ਕਦੀ ਇੱਦਾਂ ਹੋਇਆ ਵੀ ਜਿਹੜੀ ਅੱਗ ਲੱਗੇ ਤੇ ਮਿਲਿਆ ਮੁਆਵਜ਼ਾ?
ਨਾ ਜੀ ਨਾ, ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਬਹੁਤ ਪਹਿਲੀ ਵਾਰ ਹੋਇਆ ਹੈ।
ਕਿੰਨੇ ਕਿੰਨੇ ਚੈੱਕ ਦਿੱਤੇ ਗਏ?
ਸਾਨੂੰ ਲੱਖ ਲੱਖ ਰੁਪਏ ਦਾ ਚੈੱਕ।
ਲੱਗਦਾ ਵੱਡੀ ਰਾਹਤ ਮਿਲੀ ਹੈ।
ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਮੇਰਾ ਨਾਮ ਗੋਪਾਲ ਨਾਥ ਕੌਸ਼ਲ ਹੈ, ਮੈਂ ਕੌਸ਼ਲ ਕਲੈਕਸ਼ਨ ਦਾ ਮਾਲਿਕ ਹਾਂ। ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੇ ਰਮਨ ਬਹਿਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪਨਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ। ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ। ਹਾਂਜੀ, ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ। ਔਰ ਮੇਰੇ ਵੱਲੋਂ ਸਾਰੀ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਵਾਂਝਾ ਨਾ ਰਹਿ ਜਾਏ। ਧੰਨਵਾਦ।
ਮੇਰਾ ਨਾਂ ਜੀ ਵਰੁਣ ਮਰਵਾਹਾ ਮਿੱਠੂ ਹੈ ਜੀ। ਤੇ ਇਹ ਹਾਦਸਾ ਪਿਛਲੇ ਮਹੀਨੇ ਜਦੋਂ 9 ਤਰੀਕ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ, ਅਸੀਂ ਉਹਦਾ thanks ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜਿਹੜੇ ਹਲਕਾ ਇੰਚਾਰਜ, ਉਹ ਚੇਅਰਮੈਨ ਪੰਜਾਬ ਰਮਨ ਬਹਿਲ ਜੀ ਸਾਡੇ ਨਾਲ ਨੇ।
ਤੇ ਅਸੀਂ ਇਹ ਸਰਕਾਰ ਨੇ ਜੋ ਸਾਡੀ ਮਦਦ ਕੀਤੀ ਹੈ, ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਅਤੇ ਇੱਕ ਸਰਕਾਰ ਅੱਗੇ ਸਿਫਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਵਾਸਤੇ ਲਾਗੂ ਕੀਤੀ ਜਾਵੇ, ਤਾਂ ਕਿ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਇੰਸੀਡੈਂਟ ਹੁੰਦਾ ਤਾਂ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ, ਤਾਂ ਕਿ ਉਹ ਆਪਣਾ ਜੋ ਵੀ ਥੋੜ੍ਹਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ।
ਪਹਿਲਾਂ ਕਦੀ ਪੰਜਾਬ 'ਚ ਇੱਦਾਂ ਹੋਇਆ ਵੀ ਜਿਹੜਾ ਅੱਗ ਲੱਗੇ ਹੁਣ ਮੁਆਵਜ਼ਾ ਮਿਲਿਆ?
ਅੱਜ ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ, ਕਿਸੇ ਵੀ ਸਰਕਾਰ ਨੇ ਇੱਦਾਂ ਦੀ ਮਦਦ ਨਹੀਂ ਕੀਤੀ। ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ। ਸਾਨੂੰ ਅਗਾਂਹ ਵੀ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ, ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੇਗੀ।
ਭਾਈ ਦੱਸ ਦਿਓ ਜੀ, ਜਿਹੜੀ ਅੱਜ ਪੰਜਾਬ ਸਰਕਾਰ ਨੇ ਤੁਹਾਡੀ ਮਦਦ ਕੀਤੀ ਹੈ, ਕੀ ਕਹਿਣਾ ਚਾਹੋਗੇ?
ਜੀ, ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ, ਬਹੁਤ ਬਹੁਤ ਸ਼ੁਕਰੀਆ।
ਪੰਜਾਬ 'ਚ ਪਹਿਲਾਂ ਕਦੀ ਇੱਦਾਂ ਹੋਇਆ ਵੀ ਜਿਹੜੀ ਅੱਗ ਲੱਗੇ ਮਿਲਿਆ ਮੁਆਵਜ਼ਾ?
ਨਾ ਜੀ ਨਾ, ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਬਹੁਤ ਪਹਿਲੀ ਵਾਰ ਹੋਇਆ ਹੈ।
ਕਿੰਨੇ ਕਿੰਨੇ ਚੈੱਕ ਦਿੱਤੇ ਗਏ?
ਸਾਨੂੰ ਲੱਖ ਲੱਖ ਰੁਪਏ ਦਾ ਚੈੱਕ।
ਲੱਗਦਾ ਵੱਡੀ ਰਾਹਤ ਮਿਲੀ ਹੈ।
ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਮੇਰਾ ਨਾਮ ਗੋਪਾਲ ਨਾਥ ਕੌਸ਼ਲ ਹੈ, ਮੈਂ ਕੌਸ਼ਲ ਕਲੈਕਸ਼ਨ ਦਾ ਮਾਲਿਕ ਹਾਂ। ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੇ ਰਮਨ ਬਹਿਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪਨਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ। ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ। ਹਾਂਜੀ, ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ। ਔਰ ਮੇਰੇ ਵੱਲੋਂ ਸਾਰੀ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਵਾਂਝਾ ਨਾ ਰਹਿ ਜਾਏ। ਧੰਨਵਾਦ।